ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇੱਕ ਵਾਰ ਫਿਰ ਤੋਂ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel P B ਸਤੱਤਰ STUDY POINT ਤੇ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਹੜੇ ਦੋਸਤ P S P C L ਦੀ, P S T C L ਦੀ, A L M ਦੀਆਂ ਜੋ ਵੈਕੰਸੀਆਂ ਆਈਆਂ ਹੋਈਆਂ ਹਨ P S P C L 'ਚ, ਉਹਨਾਂ ਦੀ ਤਿਆਰੀ ਕਰ ਰਹੇ ਹਨ, ਤਾਂ ਜਿਨ੍ਹਾਂ ਅੱਗੇ ਅਪ੍ਰੈਂਟਿਸਸ਼ਿਪ ਦੀ ਤਿਆਰੀ ਕਰਨੀ ਹੈ, ਉਹਨਾਂ ਲਈ ਕਲਾਸ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਸੋ ਜਿਹਨਾਂ ਦੋਸਤਾਂ ਨੇ ਹਾਲੇ ਤੱਕ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਐਂਡ ਲਾਈਕ ਵੀਡੀਓ ਨੂੰ ਕਰੋ ਐਂਡ ਸ਼ੇਅਰ ਜ਼ਰੂਰ ਕਰੋ। ਤਾਂ ਸ਼ੇਅਰ ਸਬਸਕ੍ਰਾਈਬ ਕਰਨ ਤੋਂ ਬਾਅਦ ਇੱਕ ਬੈਲ ਆਈਕਨ ਦਾ ਬਟਨ ਹੈ, ਉਸ ਨੂੰ ਤੁਸੀਂ ਪ੍ਰੈਸ ਕਰ ਲਓ, ਤਾਂ ਜੋ ਅਸੀਂ ਜਦੋਂ ਵੀ ਕੋਈ ਵੀ ਵੀਡੀਓ ਪਾਈਏ ਤਾਂ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਅਤੇ ਜਿਨ੍ਹਾਂ ਦੋਸਤਾਂ ਨੇ ਸਾਡੇ WhatsApp group ਦੇ ਵਿੱਚ ਐਡ ਹੋਣਾ ਹੈ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੈ, ਉੱਥੋਂ ਤੁਸੀਂ ਜਾ ਕੇ ਸਿੱਧਾ ਡਾਇਰੈਕਟ WhatsApp 'ਚ ਤੁਸੀਂ ਐਡ ਹੋ ਸਕਦੇ ਹੋ। ਜਿਨ੍ਹਾਂ ਦੋਸਤਾਂ ਨੇ ਸਾਡੀਆਂ ਸਾਰੀਆਂ ਕਲਾਸਾਂ ਦੀ ਪੀ ਡੀ ਐਫ ਲੈਣਾ ਚਾਹੁੰਦੇ ਨੇ ਆਪਣੇ ਮੋਬਾਈਲ ਫੋਨ ਤੇ, ਤੇ ਸਾਨੂੰ ਛਿਆਨਵੇਂ ਚਾਰ ਸੌ ਇਕਾਹਠ ਪੰਦਰਾਂ ਇੱਕ ਸੌ ਚੁਤਾਲੀ ਇਸ ਨੰਬਰ ਤੇ ਸਾਨੂੰ ਤੁਸੀਂ ਇੱਕ ਸੌ ਨੜਿਨਵੇਂ ਰੁਪਏ ਗੂਗਲ ਪੇ ਕਰ ਦਿਓ, ਤੁਹਾਨੂੰ ਸਾਰੀਆਂ ਹੀ ਪੀ ਡੀ ਐਫ ਇਲੈਕਟ੍ਰੀਸ਼ੀਅਨ ਦੇ ਬੇਸ ਤੇ ਤੁਹਾਨੂੰ ਮਿਲ ਜਾਣਗੀਆਂ, ਕੋਈ ਜੀਕੇ ਮਿਲਣਗੀਆਂ ਐਂਡ ਪੰਜਾਬੀ ਵਿਆਕਰਨ ਦੀਆਂ ਮਿਲ ਜਾਣਗੀਆਂ। ਰਾਈਟ ਦੋਸਤੋ, ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਆਪਾਂ ਕਰਦੇ ਹਾਂ ਸ਼ੁਰੂ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ ਤਾਂ ਜੋ ਤੁਹਾਨੂੰ ਸਾਰਾ ਕੁਝ ਪਤਾ ਲੱਗ ਸਕੇ। ਬਹੁਤ ਹੀ ਟੌਪ ਦੇ ਐਮਸੀਕਿਊ ਲੈ ਕੇ ਆਇਆ ਹਾਂ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਇਲੈਕਟ੍ਰੋਮੈਗਨੈਟਿਕ ਕਿਸ ਧਾਤੂ ਦਾ ਬਣਿਆ ਹੁੰਦਾ ਹੈ? ਇਲੈਕਟ੍ਰੋਮੈਗਨੈਟਿਕ ਕਿਸ ਧਾਤੂ ਦਾ ਬਣਿਆ ਹੁੰਦਾ ਹੈ? ਆਪਸ਼ਨ ਆਪਣੇ ਕੋਲ ਹਨ। ਪਹਿਲੀ ਆਪਸ਼ਨ ਹੈ ਨਿਕਲ, ਦੂਸਰੀ ਹੈ ਜ਼ਿੰਕ, ਤੀਸਰੀ ਹੈ ਲੋਹਾ, ਚੌਥੀ ਹੈ ਕਾਂਸੀ। ਹਾਂਜੀ ਦੋਸਤੋ, ਤਾਂ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਜੀ ਨਰਮ ਲੋਹਾ, ਨਰਮ ਲੋਹਾ। ਰਾਈਟ ਦੋਸਤੋ, ਆਪੋ ਆਪਣੀ ਤੁਸੀਂ ਨੋਟਬੁੱਕ ਤੇ ਨੋਟ ਜ਼ਰੂਰ ਕਰ ਲਓ ਇਹ ਐਮਸੀਕਿਊ। ਜੇ ਤੁਸੀਂ ਪੀਡੀਐਫ ਨਹੀਂ ਲੈਣਾ ਚਾਹੁੰਦੇ ਤਾਂ ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਤੁਸੀਂ ਇਹ ਨੋਟ ਕਰ ਲਿਆ ਕਰੋ। ਨੈਕਸਟ ਚੱਲਦੇ ਹਾਂ ਆਪਾਂ ਕੁਐਸਚਨ ਤੇ। ਹੇਠ ਲਿਖਿਆਂ ਵਿੱਚੋਂ ਕਿਹੜੀ ਫਿਊਜ਼ ਤਾਰ ਦੀ ਵਿਸ਼ੇਸ਼ਤਾ ਹੋਣੀ ਚਾਹੀਦੀ ਹੈ? ਫਿਊਜ਼ ਤਾਰ ਦੀ ਵਿਸ਼ੇਸ਼ਤਾ ਕਿਆ ਹੈ ਜੀ? ਉੱਚ ਪ੍ਰਤੀਰੋਧ, ਘੱਟ ਪ੍ਰਤੀਰੋਧ, ਉੱਚ ਤਰਲਤਾ, ਨਾ ਤਾਂ ਉੱਚ ਪ੍ਰਤੀਰੋਧ ਅਤੇ ਨਾ ਹੀ ਬਹੁਤ ਘੱਟ ਪ੍ਰਤੀਰੋਧ। ਹਾਂਜੀ ਦੋਸਤੋ, ਤਾਂ ਦੋਸਤੋ ਇਸ ਦਾ ਰਾਈਟ ਆਨਸਰ ਹੈ ਉਹ ਹੈ ਜੀ ਜਿਸ ਦਾ ਜੋ ਬਿਲਕੁਲ ਰਾਈਟ ਆਨਸਰ ਹੈ ਆਪਸ਼ਨ ਨੰਬਰ ਸੱਸਾ, ਨਾ ਤਾਂ ਉੱਚ ਪ੍ਰਤੀਰੋਧ ਅਤੇ ਨਾ ਹੀ ਬਹੁਤ ਘੱਟ ਪ੍ਰਤੀਰੋਧ। ਇਹ ਇਸ ਦਾ ਬਿਲਕੁਲ ਰਾਈਟ ਆਨਸਰ ਹੈ। ਰਾਈਟ ਦੋਸਤੋ, ਚਲਦੇ ਆਪਾਂ ਨੈਕਸਟ ਕੁਐਸਚਨ ਤੇ। ਇਲੈਕਟ੍ਰਿਕ ਪਾਵਰ ਦੀ ਐਸ ਆਈ ਯੂਨਿਟ ਕੀ ਹੈ? ਆਪਸ਼ਨ ਆਪਣੇ ਕੋਲ ਸਾਹਮਣੇ ਹਨ ਜੀ, ਵੋਲਟ, ਵਾਟ, ਕੇਵੀਏ ਜਾਂ ਕਿਲੋ ਵਾਟ, ਕਿਲੋ ਵੋਲਟ। ਹਾਂਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਵਾਟ, ਵਾਟ। ਰਾਈਟ ਦੋਸਤੋ, ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਅਲਟਰਨੇਟਰ ਦੋ ਰੋਟਰ ਦੀ ਕਿਸਮ ਦੱਸੋ, ਕਿਸਮ ਕੀ ਹੈ? ਅਲਟਰਨੇਟਰ ਦੇ ਰੋਟਰ ਦੀ ਕਿਸਮ ਕੀ ਹੈ? ਸਿਲੰਡਰ ਰੋਟਰ, ਮੁੱਖ ਧਰੁਵ ਰੋਟਰ, ਆਰਮੇਚਰ ਰੋਟਰ ਜਾਂ ਏ ਅਤੇ ਬੀ ਦੋਵੇਂ, ਯਾਨੀ ਕਿ ਜਾਂ ਆ ਦੋਨੇ। ਹਾਂਜੀ ਦੋਸਤੋ, ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਸਿਲੰਡਰ ਰੋਟਰ ਅਤੇ ਮੁੱਖ ਧਰੁਵ ਰੋਟਰ, ਏ ਅਤੇ ਬੀ ਦੋਨੋਂ ਬਿਲਕੁਲ ਰਾਈਟ ਆਨਸਰ। ਠੀਕ ਹੈ ਦੋਸਤੋ, ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਇੱਕ ਆਰਮੇਚਰ ਇੱਕ ਆਰ ਸੌਰੀ ਇੱਕ ਐਂਪੀਅਰ ਮੀਟਰ ਦੀ ਮਾਪ ਰੇਂਜ ਨੂੰ ਵਧਾਉਣ ਲਈ ਕਿਸ ਦੇ ਸਮਾਂਤਰ ਵਿੱਚ ਇੱਕ ਛੋਟੇ ਮੁੱਲ ਦਾ ਪ੍ਰਤੀਰੋਧ ਜੋੜਿਆ ਜਾਂਦਾ ਹੈ, ਇਸ ਨੂੰ ਕੀ ਕਿਹਾ ਜਾਂਦਾ ਹੈ? ਹਾਂਜੀ ਦੋਸਤੋ, ਗਣਕ, ਸ਼ੰਟ, ਲੜੀ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਦੋਸਤੋ ਸ਼ੰਟ, ਸ਼ੰਟ। ਨੈਕਸਟ ਚਲਦੇ ਆਪਾਂ ਕੁਐਸਚਨ ਤੇ। ਕੁਐਸਚਨ ਨੰਬਰ ਹੈ ਛੇ, ਇੰਟਰਨੈਸ਼ਨਲ ਸਿਸਟਮ ਆਫ ਯੂਨਿਟਸ ਦੇ ਅਨੁਸਾਰ ਰੇਡੀਓ ਗਤੀਵਿਧੀ ਦੀ ਇਕਾਈ ਕੀ ਹੈ? ਆਪਸ਼ਨ ਆਪਣੇ ਕੋਲ ਹਨ ਜੀ, ਪਹਿਲੀ ਹੈ ਬੈਕਰੈਲ, ਦੂਸਰੀ ਹੈ ਗੌਸ, ਤੀਸਰੀ ਹੈ ਵੈਬਰ, ਚੌਥੀ ਹੈ ਕਿਊਰੀ। ਹਾਂਜੀ ਦੋਸਤੋ, ਤਾਂ ਇਸ ਦਾ ਰਾਈਟ ਆਨਸਰ ਹੈ ਬੈਕਰੇਲ, ਨੈਕਸਟ ਚੱਲਦੇ ਹਾਂ ਆਪਾਂ ਕੁਐਸਚਨ ਤੇ। ਬਚੇ ਹੋਏ ਚੁੰਬਕ ਦੀ ਧਾਰਨ ਸ਼ਕਤੀ ਨੂੰ ਕੀ ਕਿਹਾ ਜਾਂਦਾ ਹੈ? ਬਚੇ ਹੋਏ ਚੁੰਬਕ ਦੀ ਧਾਰਨ ਸ਼ਕਤੀ ਨੂੰ ਕੀ ਕਿਹਾ ਜਾਂਦਾ ਹੈ? ਬਕਾਇਆ ਚੁੰਬਕੀ, ਧਾਰਨਾ ਸ਼ਕਤੀ, ਚੁੰਬਕੀ ਬਲ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਹਾਂਜੀ ਦੋਸਤੋ, ਤਾਂ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਧਾਰਨਾ ਸ਼ਕਤੀ। ਠੀਕ ਹੈ ਦੋਸਤੋ, ਧਾਰਨਾ ਸ਼ਕਤੀ। ਨੈਕਸਟ ਚੱਲਦੇ ਆਪਾਂ ਕੁਐਸਚਨ ਤੇ। ਕਿਸੇ ਪਦਾਰਥ ਦੀ ਖਾਸ ਗਰਮੀ ਕਿਸ ਤੇ ਨਿਰਭਰ ਕਰਦੀ ਹੈ? ਤਾਪਮਾਨ ਤੇ, ਖਾਸ ਤਾਪ ਤੇ, ਪਦਾਰਥ ਦੀ ਰਚਨਾ ਤੇ ਜਾਂ ਘਣਤਾ ਤੇ? ਹਾਂਜੀ ਦੋਸਤੋ, ਸੋ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਪਦਾਰਥ ਦੀ ਰਚਨਾ ਤੇ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਇੰਟਰਪੋਲ ਦਾ ਕੰਮ ਕੀ ਹੈ? ਇੰਟਰਪੋਲ ਦਾ ਕੰਮ ਕੀ ਹੈ? ਕਮਿਊਟੇਟਰ ਤੇ ਸਪਾਰਕਿੰਗ ਨੂੰ ਘਟਾਉਣਾ, ਮੋਟਰ ਸਪੀਡ ਵਧਾਉਣਾ, ਆਰਮੇਚਰ ਵਿੱਚ ਕਰੰਟ ਨੂੰ ਡੀਸੀ ਵਿੱਚ ਬਦਲਣਾ ਜਾਂ ਕਾਊਂਟਰ ਈ ਐਮ ਐਫ ਕਰਨਾ, ਘਟਾਉਣਾ। ਹਾਂਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਦੋਸਤੋ ਕਮਿਊਟੇਟਰ ਤੇ ਸਪਾਰਕਿੰਗ ਨੂੰ ਘਟਾਉਣਾ। ਅੱਗੇ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਥ੍ਰੀ ਫੇਸ ਇੰਡਕਸ਼ਨ ਮੋਟਰ ਦਾ ਸ਼ੁਰੂਆਤੀ ਟਾਰਕ ਕੀ ਹੈ? ਥ੍ਰੀ ਫੇਸ ਇੰਡਕਸ਼ਨ ਮੋਟਰ ਦਾ ਸ਼ੁਰੂਆਤੀ ਟਾਰਕ ਕੀ ਹੈ? ਆਪਸ਼ਨ ਆਪਣੇ ਕੋਲ ਹਨ। ਪਹਿਲੀ ਹੈ ਪੂਰੇ ਲੋਡ ਤੇ ਕਰੰਟ ਦੇ ਪੰਜ ਤੋਂ ਸੱਤ ਗੁਣਾ ਦੇ ਬਰਾਬਰ, ਦੂਸਰੀ ਹੈ ਪੂਰੇ ਲੋਡ ਕਰੰਟ ਦੇ ਬਰਾਬਰ, ਤੀਸਰੀ ਹੈ ਪੂਰੇ ਲੋਡ ਕਰੰਟ ਦੇ ਦੋ ਗੁਣਾ ਬਰਾਬਰ ਤੇ ਚੌਥੀ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਦੋਸਤੋ ਪੂਰੇ ਲੋਡ ਤੇ ਕਰੰਟ ਦੇ ਪੰਜ ਤੋਂ ਸੱਤ ਗੁਣਾ ਦੇ ਬਰਾਬਰ। ਆਪਸ਼ਨ ਨੰਬਰ ਏ ਇਸ ਦਾ ਬਿਲਕੁਲ ਰਾਈਟ ਆਨਸਰ ਹੈ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਸ਼ੰਟ ਵਾਈਂਡਿੰਗ ਬਣੀ ਹੁੰਦੀ ਹੈ, ਕਾਹਦੀ ਬਣੀ ਹੁੰਦੀ ਹੈ? ਪਤਲੀ ਤਾਰ ਘੱਟ ਲਪੇਟ ਦੀ, ਪਤਲੀ ਤਾਰ ਵਧੇਰੇ ਲਪੇਟ ਦੀ, ਮੋਟੀ ਤਾਰ ਘੱਟ ਲਪੇਟ ਦੀ ਜਾਂ ਮੋਟੀ ਤਾਰ ਵਧੇਰੇ ਲਪੇਟ ਦੀ? ਹਾਂਜੀ, ਤਾਂ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਪਤਲੀ ਤਾਰ ਵਧੇਰੇ ਲਪੇਟ ਲਈ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ।
ਬਿਜਲੀ ਊਰਜਾ ਦੀ ਖਪਤ ਨੂੰ ਮਾਪਣ ਦਾ ਸਭ ਤੋਂ ਵਧੀਆ ਤਰੀਕਾ ਕਿਹੜਾ ਹੈ? ਵੋਲਟਮੀਟਰ, ਐਂਪੀਅਰ ਮੀਟਰ, ਵਾਟ ਮੀਟਰ ਅਤੇ ਸਟਾਪ ਵਾਚ ਜਾਂ ਐਨਰਜੀ ਮੀਟਰ। ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਐਨਰਜੀ ਮੀਟਰ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਇੱਕ ਟਰਾਂਸਫਾਰਮਰ ਦੀ ਸੈਕੰਡਰੀ ਵਾਈਂਡਿੰਗ ਵਿੱਚ ਪ੍ਰੇਰਿਤ ਈ ਐਮ ਐਫ ਕਿਸ ਉੱਤੇ ਨਿਰਭਰ ਕਰਦਾ ਹੈ? ਇੱਕ ਟਰਾਂਸਫਾਰਮਰ ਦੀ ਸੈਕੰਡਰੀ ਵਾਈਂਡਿੰਗ ਵਿੱਚ ਪ੍ਰੇਰਿਤ ਈ ਐਮ ਐਫ ਕਿਸ ਉੱਤੇ ਨਿਰਭਰ ਕਰਦਾ ਹੈ? ਤਾਂ ਆਪਸ਼ਨ ਆਪਣੇ ਕੋਲ ਹਨ। ਪਹਿਲੀ ਹੈ ਚੁੰਬਕੀ ਪ੍ਰਵਾਹ ਦੀ ਤੀਬਰਤਾ, ਦੂਸਰੀ ਹੈ ਸਰੋਤ ਦੀ ਬਾਰੰਬਾਰਤਾ, ਤੀਸਰੀ ਹੈ ਮੋੜਾਂ ਦੀ ਗਿਣਤੀ ਅਤੇ ਚੌਥੀ ਹੈ ਪਾਵਰ ਫੈਕਟਰ। ਹਾਂਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਮੋੜਾਂ ਦੀ ਗਿਣਤੀ, ਮੋੜਾਂ ਦੀ ਗਿਣਤੀ। ਠੀਕ ਹੈ ਦੋਸਤੋ, ਅੱਗੇ ਆਪਣਾ ਇੱਕ ਕੁਐਸਚਨ ਵਿੱਚੋਂ ਰਹਿ ਗਿਆ ਸੀਗਾ, ਕੁਐਸਚਨ ਨੰਬਰ ਤੇਰਾਂ ਹੈ, ਇੱਕ ਟਰਾਂਸਫਾਰਮਰ ਵਿੱਚ ਕੋਰ ਕਿਸ ਤੋਂ ਬਣਿਆ ਹੁੰਦਾ ਹੈ? ਐਲੂਮੀਨੀਅਮ ਤੋਂ, ਸਿਲੀਕਨ ਸਟੀਲ ਤੋਂ, ਕਾਸਟ ਆਇਰਨ ਤੋਂ ਜਾਂ ਪਿੱਤਲ ਤੋਂ? ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੋ ਜਾਏਗਾ ਜੀ ਸਿਲੀਕਨ ਸਟੀਲ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਟਰਾਂਸਫਾਰਮਰ ਵਿੱਚ ਸਿਲੀਕਨ ਸਟੀਲ ਕੋਰ ਦੀ ਵਰਤੋਂ ਕਿਉਂ ਕੀਤੀ ਜਾਂਦੀ ਹੈ? ਹਾਂਜੀ ਦੋਸਤੋ, ਆਪਸ਼ਨ ਆਪਣੇ ਕੋਲ ਹਨ। ਪਹਿਲੀ ਹੈ ਐਡੀ ਮੌਜੂਦਾ ਨੁਕਸਾਨ ਨੂੰ ਘਟਾਉਣ ਲਈ, ਦੂਸਰੀ ਹੈ ਹਿਸਟੋਰਸਿਸ ਦੇ ਨੁਕਸਾਨ ਨੂੰ ਘਟਾਉਣ ਲਈ, ਏ ਅਤੇ ਬੀ ਦੋਵਾਂ ਲਈ ਜਾਂ ਸਸਤਾ ਹੋਣਾ। ਸੋ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਐਡੀ ਮੌਜੂਦਾ ਨੁਕਸਾਨ ਨੂੰ ਘਟਾਉਣ ਲਈ, ਐਜੀ ਐਡੀ ਮੌਜੂਦਾ ਨੁਕਸਾਨ ਨੂੰ ਘਟਾਉਣ ਲਈ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਜਦੋਂ ਇੱਕ ਸੰਚਤ ਮਿਸ਼ਰਤ ਡੀਸੀ ਮੋਟਰ ਵਿੱਚ ਲੋਡ ਵਧਾਇਆ ਜਾਂਦਾ ਹੈ ਤਾਂ ਕੀ ਹੁੰਦਾ ਹੈ? ਆਪਸ਼ਨ ਆਪਣੇ ਕੋਲ ਹਨ। ਪਹਿਲੀ ਹੈ ਰੋਟੇਸ਼ਨ ਦੀ ਗਤੀ ਵੱਧਦੀ ਹੈ, ਦੂਸਰੀ ਹੈ ਰੋਟੇਸ਼ਨ ਦੀ ਗਤੀ ਘਟਦੀ ਹੈ, ਤੀਸਰੀ ਹੈ ਟਾਰਕ ਘਟਦਾ ਹੈ, ਚੌਥੀ ਹੈ ਰੋਟੇਸ਼ਨ ਦੀ ਗਤੀ ਅਤੇ ਟਾਰਕ ਦੋਵੇਂ ਵੱਧਦੇ ਹਨ। ਸੋ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਰੋਟੇਸ਼ਨ ਦੀ ਗਤੀ ਘਟਦੀ ਹੈ, ਰੋਟੇਸ਼ਨ ਦੀ ਗਤੀ ਘਟਦੀ ਹੈ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਸ਼ੁਰੂ ਕਰਨ ਦੇ ਸਮੇਂ ਇੱਕ ਡੀਸੀ ਮੋਟਰ ਵਿੱਚ ਵਿਰੋਧੀ ਇਲੈਕਟ੍ਰੋਮੋਟਿਵ ਬਲ ਦਾ ਮੁੱਲ ਕੀ ਹੈ? ਹਾਂਜੀ ਦੋਸਤੋ, ਇੱਕ ਸ਼ੁਰੂ ਕਰਨ ਦੇ ਸਮੇਂ ਇੱਕ ਡੀਸੀ ਮੋਟਰ ਵਿੱਚ ਵਿਰੋਧੀ ਇਲੈਕਟ੍ਰੋਮੋਟਿਵ ਬਲ ਦਾ ਮੁੱਲ ਕੀ ਹੈ? ਅਨੰਤ, ਉੱਚ, ਨੀਵਾਂ ਜਾਂ ਜ਼ੀਰੋ? ਸੋ ਦੋਸਤੋ, ਇਸ ਦਾ ਰਾਈਟ ਆਨਸਰ ਹੈ ਜ਼ੀਰੋ। ਰਾਈਟ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਲਿਫਟ ਵਿੱਚ ਕਿਹੜੀ ਡੀਸੀ ਮੋਟਰ ਵਰਤੀ ਜਾਂਦੀ ਹੈ? ਲਿਫਟ ਦੇ ਵਿੱਚ ਕਿਹੜੀ ਡੀਸੀ ਮੋਟਰ ਵਰਤੀ ਜਾਂਦੀ ਹੈ? D C shunt motor, D C series motor, ਸੰਚਿਤ ਮਿਸ਼ਰਤ ਡੀਸੀ ਮੋਟਰ ਜਾਂ ਡਿਫਰੈਂਸ਼ੀਅਲ ਕੰਪਾਊਂਡ ਡੀਸੀ ਮੋਟਰ। ਹਾਂਜੀ ਦੋਸਤੋ, ਦੱਸੋ ਜੀ। ਸੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ D C series motor, D C series motor. Next question ਦੀ ਗੱਲ ਕਰੀਏ ਜੀ। ਜਨਰੇਟਰ ਦੇ ਰੋਟੇਸ਼ਨ ਦੀ ਦਿਸ਼ਾ ਬਦਲਣ ਦਾ ਕੀ ਪ੍ਰਭਾਵ ਹੋਵੇਗਾ? ਦੋਸਤੋ, ਜਨਰੇਟਰ ਦੇ ਰੋਟੇਸ਼ਨ ਦੀ ਦਿਸ਼ਾ ਬਦਲਣ ਦਾ ਕੀ ਪ੍ਰਭਾਵ ਹੋਵੇਗਾ? ਕਰੰਟ ਦਾ ਵਹਾਅ ਜ਼ੀਰੋ ਹੋ ਜਾਵੇਗਾ, ਕਰੰਟ ਦੇ ਵਹਾਅ ਦੀ ਦਿਸ਼ਾ ਬਦਲ ਜਾਵੇਗੀ, ਕਰੰਟ ਦੇ ਵਹਾਅ ਦੀ ਦਿਸ਼ਾ ਬਦਲੀ ਨਹੀਂ ਜਾ ਸਕਦੀ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਕਰੰਟ ਦੇ ਵਹਾਅ ਦੀ ਦਿਸ਼ਾ ਬਦਲ ਜਾਵੇਗੀ। ਇਸ ਦਾ ਰਾਈਟ ਆਨਸਰ ਹੈ ਜੀ ਇਹ। ਓਕੇ, ਅੱਗੇ ਨੈਕਸਟ ਕੁਐਸਚਨ ਚੱਲਦੇ ਹਾਂ ਆਪਾਂ। ਕੁਐਸਚਨ ਨੰਬਰ ਹੈ ਵੀਹ, ਡੀਸੀ ਜਨਰੇਟਰ ਦੀ ਕੁਸ਼ਲਤਾ ਕੀ ਹੈ? ਸੱਠ ਤੋਂ ਅੱਸੀ ਪਰਸੈਂਟ, ਸੱਤਰ ਤੋਂ ਅੱਸੀ ਪਰਸੈਂਟ, ਪਚਾਸੀ ਤੋਂ ਪਚਾਨਵੇਂ ਪਰਸੈਂਟ ਜਾਂ ਸੌ ਪਰਸੈਂਟ? ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਪਚਾਸੀ ਤੋਂ ਪਚਾਨਵੇਂ ਪਰਸੈਂਟ, ਪਚਾਸੀ ਤੋਂ ਪਚਾਨਵੇਂ ਪਰਸੈਂਟ। ਰਾਈਟ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ। ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰੋ। ਸੋ ਮਿਲਦੇ ਹਾਂ ਆਪਾਂ ਨੈਕਸਟ ਕਲਾਸ ਵਿੱਚ। Thank you very much.